ਖੇਤੋਂ ਖੇਤੀ ਆ ਕੇ, ਸ਼ਾਰਟਕਟ ਲਾ ਕੇ, ਕੋਈ ਤੁਰ ਕੇ, ਕੋਈ ਮੋਟਰਸਾਈਕਲ ਤੇ ਆ ਕੇ, ਪ੍ਰਸ਼ਾਸਨ ਕਰਕੇ ਇੱਥੇ ਖੜੇ ਆ। ਵੀ ਇਹੀ ਲੋਕ ਨੇ ਜਿਹੜੇ ਉਸ ਦਿਨ ਵੀ ਡੇਢ ਦੋ ਲੱਖ ਬੰਦਾ ਸੀਗਾ, ਅੱਜ ਵੀ ਇੱਥੇ ਪੱਚੀ ਤੀਹ ਹਜ਼ਾਰ ਬੰਦਾ। ਇਹੀ ਆਮ ਆਦਮੀ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਦਲਾਅ ਦੇ ਚੱਕਰ 'ਚ ਲਿਆਇਆ ਸੀਗਾ। ਭਗਵੰਤ ਮਾਨ ਨੂੰ ਸੱਚ ਸੁਣਨ ਦੀ ਆਦਤ ਨਹੀਂ ਹੈਗੀ, ਕਿਉਂਕਿ ਜਦੋਂ ਉਹ ਦੂਜੀਆਂ ਪਾਰਟੀਆਂ ਬਾਰੇ ਵਿਰੁੱਧ ਬੋਲਦਾ ਸੀ ਉਦੋਂ ਚੰਗਾ ਸੀਗਾ। ਅੱਜ ਇਹ ਭਗਵੰਤ ਮਾਨ ਦੀ ਉਹਨੂੰ ਸ਼ੀਸ਼ਾ ਦਿਖਾਉਂਦਾ। ਕੋਈ ਗੱਲ ਨਹੀਂ ਵੀਰੇ ਜੀ, ਅਸੀਂ ਆਪਦੇ ਹੱਥੀਂ ਕੰਡੇ ਬੀਜੇ ਤਾਂ ਧੌਣ ਚੋਂ ਕਿੱਲਾ ਕੱਢ ਕੇ ਦੇ ਦੇ ਵੀ ਕੱਢ ਕੇ ਜਾਵਾਂਗੇ। ਗੱਲ ਰਾਜਨੀਤੀ ਦੀ ਨਹੀਂ, ਗੱਲ ਵੀਰੇ ਇੱਥੇ ਜ਼ਬਾਨੀ ਦੀ ਆ। ਜਿਹੜਾ ਸੱਚ ਬੋਲਦਾ ਉਹਨੂੰ ਕਿਉਂ ਡੱਕਿਆ ਜਾਂਦਾ? ਉਹਦੇ ਨਾਲ ਡਿਬੇਟ ਕਰ ਲਈ, ਜਦੋਂ ਡਿਬੇਟ ਦਾ ਸੀਐਮ ਨੇ ਟਾਈਮ ਰੱਖਿਆ ਸੀ, ਫਿਰ ਆਪਣੇ ਬੰਦੇ ਰੱਖ ਲਈ, ਕੀ ਗੱਲ ਬਈ?
ਬਾਈ ਜੀ, ਤੁਸੀਂ ਅੱਜ ਧਰਨੇ ਦੇ ਵਿੱਚ ਪਹੁੰਚੇ ਹੋ, ਲੱਖਾ ਸਿੰਘ ਸਿਧਾਣਾ ਵੀ ਪਹੁੰਚਿਆ, ਕੀ ਇਹ ਧਰਨਾ ਪੱਕਾ ਕਰ ਦਿੱਤਾ?
ਦੇਖੋ ਜੀ, ਜਿਹੜੀ ਕਾਲ ਸੀਗੀ ਟੀਮ ਦੀ ਪਿੱਛੋਂ, ਜਿਹੜੀ ਜਥੇਬੰਦੀਆਂ ਦੀ, ਜਿਹੜੀ ਆਪਣੀ ਤਿੰਨ ਤਰੀਕ ਦਾ ਰੱਖਿਆ ਸੀਗਾ, ਸਾਡਾ ਸੀਗਾ ਸੀਐਮ ਹਾਊਸ ਘੇਰਨਾ ਜੀ। ਸਰਕਾਰ ਨੇ ਤੁਹਾਨੂੰ ਪਤਾ ਆ ਕੱਲ੍ਹ ਦਾ ਪੂਰਾ ਜ਼ੋਰ ਲਾ ਰੱਖਿਆ, ਜਿਵੇਂ ਜਿਵੇਂ ਸਾਡੇ ਮੇਨ ਆਗੂ ਸੀਗੇ ਉਹਨਾਂ ਨੂੰ ਘਰੋਂ ਬੰਦ ਕਰ ਲਿਆ, ਨਜ਼ਰਬੰਦ ਕਰ ਲਿਆ ਹਨਾ। ਜਿਵੇਂ ਜਿਵੇਂ ਲੋਕ ਆਪਣੇ ਸਿਸਟਮ ਨਾਲ ਆ ਕੇ, ਆਪਣਾ ਖੇਤੋਂ ਖੇਤੀ ਆ ਕੇ, ਸ਼ਾਰਟਕਟ ਲਾ ਕੇ, ਕੋਈ ਤੁਰ ਕੇ, ਕੋਈ ਮੋਟਰਸਾਈਕਲ ਤੇ ਆ ਕੇ ਇੱਥੇ ਪਹੁੰਚ ਗਏ, ਕਿਉਂਕਿ ਸਾਡਾ ਇਰਾਦਾ ਸੜਕ ਤੇ ਲੋਕਾਂ ਨੂੰ ਤੰਗ ਕਰਨਾ ਸੀ, ਸਾਡਾ ਇਰਾਦਾ ਸੀਗਾ ਸੀਐਮ ਹਾਊਸ ਘੇਰਨਾ। ਪਰ ਹੁਣ ਅੱਗੇ ਪ੍ਰਸ਼ਾਸਨ ਕਰਕੇ ਇੱਥੇ ਖੜੇ ਆ। ਪ੍ਰਸ਼ਾਸਨ ਸਾਨੂੰ ਜੇ ਅੱਗੇ ਜਾਣ ਦੀ ਇਜਾਜ਼ਤ ਦਿੰਦਾ ਤਾਂ ਅਸੀਂ ਜ਼ਰੂਰ ਜਾਵਾਂਗੇ। ਹਾਂਜੀ।
ਕੀ ਲੱਗਦਾ ਪ੍ਰਸ਼ਾਸਨ ਮੰਨ ਜੂਗਾ, ਭਾਨਾ ਸਿੱਧੂ ਨੂੰ ਛੱਡੂਗਾ?
ਦੇਖੋ ਜੀ, ਹੁਣ ਇਹ ਤਾਂ ਜਿਵੇਂ ਮੋਦੀ ਨੇ ਜਿਵੇਂ ਮੁੱਛ ਦਾ ਮਾਲ ਬਣਾ ਰੱਖਿਆ ਸੀ, ਇਉਂ ਸੀਐਮ ਸਾਹਿਬ ਭਗਵੰਤ ਮਾਨ ਨੇ ਵੀ ਇਹਨੇ ਮੁੱਛ ਦਾ ਬਾਲ ਹੀ ਬਣਾ ਰੱਖੇ ਨੇ। ਕੋਈ ਗੱਲ ਕੋਈ ਵੱਡੀ ਨਹੀਂ ਹੈਗੀ ਵੀ ਇਹੀ ਲੋਕ ਨੇ ਜਿਹੜੇ ਉਸ ਦਿਨ ਵੀ ਡੇਢ ਦੋ ਲੱਖ ਬੰਦਾ ਸੀਗਾ, ਅੱਜ ਵੀ ਇੱਥੇ ਪੱਚੀ ਤੀਹ ਹਜ਼ਾਰ ਬੰਦਾ। ਇਹੀ ਆਮ ਆਦਮੀ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਦਲਾਅ ਦੇ ਚੱਕਰ 'ਚ ਲਿਆਇਆ ਸੀਗਾ। ਤੇ ਕੋਈ ਭਾਨਾ ਸਿੱਧੂ ਕੋਈ ਐਡਾ ਵੱਡਾ ਕ੍ਰਾਈਮ ਨਹੀਂ ਠੀਕ ਹੈ, ਇਹ ਕਹਿੰਦੇ ਨੇ ਨਾ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ ਨਾ, ਸਿੱਧੀ ਅਰੈਸਟ ਥੋੜੀ ਹੋਣੀ ਚਾਹੀਦੀ ਸੀਗੀ।
ਬਾਈ, ਸਰਕਾਰ ਤਾਂ ਇਹ ਵੀ ਕਹਿੰਦੀ ਆ ਵੀ ਭਾਨਾ ਚ- ਚੈਨੀਆਂ ਖੋਹੰਦਾ, ਪ- ਭਾਨੇ ਤੇ ਚੌਥੇ ਤੋਂ ਪੰਜਵਾਂ ਪਰਚਾ ਦਰਜ ਹੋ ਗਿਆ।
ਦੇਖੋ ਯਾਰ, ਸਮਾਜ ਇਹ ਚੰਗੀ ਤਰ੍ਹਾਂ ਜਾਣਦਾ, ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਜਾਣਦੇ ਹੁੰਦੇ ਹਾਂ ਤੇ ਲੋਕ ਇਹਨਾਂ ਗੱਲਾਂ ਨੂੰ ਕੁਐਸਚਨ ਪੁੱਟ ਪਤਾ ਨਹੀਂ ਕਿਉਂ ਕਰਦੇ ਨੇ। ਆਪਾਂ ਨੂੰ ਜਿਹੜੇ ਬੰਦੇ ਦਾ ਕਿਰਦਾਰ ਬਾਰੇ ਪਤਾ ਹੀ ਹੈ ਵੀ ਉਹ ਦਸ ਹਜ਼ਾਰ ਲੈ ਸਕਦਾ, ਉਹ ਜਿਹੜੇ ਬੰਦੇ ਲਵੇ ਪੰਜ ਲੱਖ ਰੁਪਏ ਇਨਕਮ ਹੈਗੀ ਆ, YouTube ਸਾਰਿਆਂ ਨਾਲੋਂ ਪਹਿਲਾਂ ਚਲਾਉਣ ਵਾਲਾ ਬੰਦਾ ਉਹ ਆ, ਹੁਣ YouTube ਤੇ ਇੰਨੀ ਕਮਾਈ ਆ, ਅੱਠ ਦਸ ਕਿੱਲੇ ਉਹਦੇ ਲਈ ਜ਼ਮੀਨ ਹੈ, ਆਪਦੇ ਲਈ ਸਾਰਾ ਕੁਝ ਪ੍ਰਾਪਰਟੀ ਹੈਗੀ ਆ ਯਾਰ। ਕੋਈ
ਪਰ ਪਰ ਸਰਕਾਰ ਕਿਉਂ ਇਹ ਗੱਲ ਕਹਿੰਦੀ ਆ? ਕੀ ਲੱਗਦਾ?
ਸਰਕਾਰ ਨੂੰ ਜੀ ਦੇਖੋ, ਜਿਹੜੇ ਲੋਕ ਇਹ ਭਾਨਾ ਸਿੱਧੂ ਉਹੀ ਆ ਜਿਹੜਾ ਭਗਵੰਤ ਮਾਨ ਦੀ ਸਪੋਰਟ ਕਰਦਾ ਸੀਗਾ। ਦੇਖੋ, ਅਕਾਲੀ ਦਲ ਨੂੰ, ਕਾਂਗਰਸ ਨੂੰ ਵਗਾਉਂਦਾ ਰਿਹਾ, ਕਹਿੰਦਾ ਰਿਹਾ ਵੀ ਹਾਂ ਵੀ ਇਹ ਚੋਰ ਨੇ, ਠੱਗ ਨੇ। ਅੱਜ ਇਹ ਫਿਰ ਇਹਦੇ ਨਾਲ ਤਾਂ ਕਿਉਂ ਨਿਕਲ ਗਿਆ ਬਈ?
ਹੂੰ
ਅੱਜ ਇਹਨਾਂ ਨੂੰ ਕਹਿ ਰਿਹਾ, ਭਗਵੰਤ ਮਾਨ ਨੂੰ ਸੱਚ ਸੁਣਨ ਦੀ ਆਦਤ ਨਹੀਂ ਹੈਗੀ, ਕਿਉਂਕਿ ਜਦੋਂ ਉਹ ਦੂਜੀਆਂ ਪਾਰਟੀਆਂ ਬਾਰੇ ਵਿਰੁੱਧ ਬੋਲਦਾ ਸੀ ਉਦੋਂ ਚੰਗਾ ਸੀਗਾ।
ਹੂੰ
ਅੱਜ ਇਹ ਭਗਵੰਤ ਮਾਨ ਦੀ ਉਹਨੂੰ ਸ਼ੀਸ਼ਾ ਦਿਖਾਉਂਦਾ ਤੇ ਉਹਨੂੰ ਚੰਗਾ ਨਹੀਂ ਲੱਗਦਾ।
ਹੂੰ ਬਾਈ, ਮਾਨ ਸਰਕਾਰ ਕਹਿੰਦੀ ਹੁੰਦੀ ਸੀ ਸਾਨੂੰ ਸਵਾਲ ਪੁੱਛੋ ਜੇ, ਸਾਡੀ ਕੋਠੀ ਦੇ ਵਿੱਚ ਆਓ ਜੇ, ਗੱਲਬਾਤ ਕਰੋ ਜੇ ਤੁਸੀਂ, ਅਸੀਂ ਜਵਾਬ
ਤੇ ਫਿਰ ਦੇਖੋ, ਫਿਰ ਅੱਜ ਆਏ ਆ, ਫਿਰ ਦੇਖੋ ਕਿੱਥੇ ਨੇ ਸੀਐਮ ਸਾਹਿਬ, ਖਾਲੀ ਪਈ ਆ ਕੋਠੀ, ਮਿਲਦੇ ਨਹੀਂ ਹੈਗੇ।
ਹੂੰ ਹੂੰ ਆ ਇਹ- ਹੂੰ
ਐਡਾ ਐਡਾ ਵੱਡਾ ਕਾਫਲਾ ਲੈ ਕੇ ਨੇ, ਆਮ ਬੰਦਾ ਕਿੱਥੇ ਲੱਗ ਸਕਦਾ ਜੀ?
ਬਾਈ, ਉਦੋਂ ਤੁਹਾਡੇ ਵਰਗੇ ਨੌਜਵਾਨਾਂ ਦਾ ਬਹੁਤ ਯੋਗਦਾਨ ਰਿਹਾ ਭ- ਭਗਵੰਤ ਮਾਨ ਨੂੰ ਬਣਾਉਣ ਦੇ ਵਿੱਚ।
ਮੈਂ ਕਹਿੰਦਾ ਬੜੇ ਚਾਅ ਬੜੇ ਲੋਕਾਂ ਨੇ ਬਾਨਵੇਂ ਬਾਨਵੇਂ ਐਮਐਲਏ ਦਿੱਤੇ ਆ ਲੋਕਾਂ ਨੇ, ਕਿੱਡੇ ਬੜੇ ਸਮਰਥਨ ਨਾਲ ਸਰਕਾਰ ਬਣਾਈ ਆ।
ਹੂੰ ਹੂੰ
ਤੇ ਲੋਕਾਂ ਨੂੰ ਮਿਲਿਆ ਕੀ ਆ?
ਕਿਹੜੇ ਇਲਾਕੇ ਤੋਂ ਹੋ ਤੁਸੀਂ, ਕਿਸ ਹਲਕੇ ਤੋਂ?
ਬਾਈ ਜੀ ਮੈਂ ਇੱਥੋਂ ਹੀ ਆ ਜੀ, ਨੇੜੇ ਲੋਕਲ ਜੀ, ਸੰਗਰੂਰ ਤੋਂ ਲੋਕਲ ਜੀ।
ਹੂੰ ਆ ਸੰਗਰੂਰ ਤੋਂ ਆ ਤੁਸੀਂ? ਤੇ ਸੰਗਰੂਰ ਵਾਲਿਆਂ ਨੇ ਜੜ੍ਹਾਂ ਲਾਈਆਂ ਸੀ ਤੇ ਅੱਜ ਸੰਗਰੂਰ ਵਾਲੇ ਹੀ ਰੋਂਦੇ ਫਿਰਦੇ ਆ, ਕੀ ਲੱਗਦਾ?
ਤੇ ਕੋਈ ਗੱਲ ਨਹੀਂ ਵੀਰੇ ਜੀ, ਅਸੀਂ ਆਪਦੇ ਹੱਥੀਂ ਕੰਡੇ ਬੀਜੇ ਤਾਂ ਅਸੀਂ ਪੱਟਾਂਗੇ, ਇਹ ਵੀ ਪੱਟ ਗੱਲ ਧੌਣ ਚੋਂ ਕਿੱਲਾ ਕੱਢ ਕੇ ਦੇ ਦੇ ਵੀ ਕੱਢ ਕੇ ਜਾਵਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ। ਹੂੰ ਤੇ ਜੇ ਮੋਦੀ ਦੀ ਗੱਲ ਕਰੀਏ, ਭਾਰਤ ਸਰਕਾਰ ਤੇ ਆਰੋਪ ਲਾ ਰਹੇ ਆ ਆਮ ਆਦਮੀ ਪਾਰਟੀ ਵਾਲੇ ਵੀ ਸਾਡੇ ਨਾਲ ਮੇਅਰ ਤੋਣਾ ਚੋਣਾਂ ਧੱਕਾ ਕਰ ਗਏ, ਉਹ ਵੀ ਧਰਨਾ ਲਾਈ ਬੈਠੇ ਆ।
ਉਹ ਦੇਖੋ ਜੀ, ਉਹ ਤਾਂ ਪਤਾ ਸਰ, ਉਹ ਤਾਂ ਪਤਾ ਕੀ ਜੀ, ਦੇਖੋ ਕੀ ਗੱਲ ਆ, ਜੇ ਤਾਂ ਹੁਣ ਉਹਨਾਂ ਦੇ ਸੀਐਮ ਸਾਹਿਬ ਨੂੰ ਜਾਂ ਉਹਨਾਂ ਦੇ ਮੰਤਰੀਆਂ ਨੂੰ ਦਿੱਲੀ ਤੋਂ ਤੰਗ ਕਰਦੀ ਹੈ ਈਡੀ, ਤਾਂ ਸਾਡੇ ਬੜੇ ਬੰਦੇ ਸਾਡੇ ਬੰਦਿਆਂ ਨੂੰ ਤੰਗ ਕਰਦੀ ਹੈ, ਪਰੇਸ਼ਾਨ ਕਰਦੀ ਹੈ। ਜੇ ਇੱਥੇ ਹੁਣ ਹੁੰਦੀ ਆ ਫਿਰ ਇੱਥੇ ਚੀਕਾਂ ਮਾਰਦੇ ਨੇ, ਆਪਣੀ ਵਾਰ ਆਪਣੀ ਵਾਰ ਚੀਕਾਂ ਮਾਰਦੇ ਨੇ।
ਹੂੰ ਹੂੰ ਲੱਗਦਾ ਅੱਜ ਦੇ ਮਸਲੇ ਤੋਂ ਬਾਅਦ ਲੋਕਤੰਤਰ ਲੱਗ ਰਿਹਾ, ਡੈਮੋਕ੍ਰੇਸੀ ਲੱਗ ਰਹੀ ਹੈ ਇੰਡੀਆ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤਾਂ?
ਹੈ ਬਾਈ ਜੀ, ਅੱਜ ਤਾਂ ਲੋਕ ਨਾ ਲੋਕਾਂ ਦੇ ਵਿੱਚ ਐਡਾ ਖੌਫ ਬਣਾਉਣ ਨੂੰ, ਦੇਖੋ ਬਰਗਾੜੀ ਕਾਂਡ ਹੋਇਆ ਕਿੱਡਾ, ਇਹ ਸਰਕਾਰ, ਇਹ ਭਗਵੰਤ ਮਾਨ ਇਹੀ ਕੰਮ ਤੇ ਉਤਰਿਆ ਹੋਇਆ, ਇਹੀ ਇਹੀ ਕੰਮ ਤੇ ਉਤਰਿਆ ਲੋਕ।
ਹੂੰ ਹੂੰ
ਤੁਸੀਂ ਇਹ ਦੱਸੋ ਵੀ ਆਪਣਾ ਡੈਮੋਕ੍ਰੇਟਿਕ ਹੱਕ ਆ, ਅਸੀਂ ਜਾ ਸਕਦੇ, ਧਰਨਾ ਲਾ ਸਕਦੇ, ਕੀ ਗੱਲ ਬਈ?
ਹੂੰ
ਅਸੀਂ ਸਾਰੇ ਬੰਦੇ ਸਾਡੇ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਘਰੇ ਡੱਕ ਲਏ, ਕੀ ਗੱਲ ਵੀ? ਕਿੱਡੇ ਕੁ ਚੋਰ ਨੇ ਸੀ, ਕਿੱਡੇ
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਪੱਤਰਕਾਰ ਵੀ ਚੱਕ ਲਏ ਬਈ।
ਪੱਤਰਕਾਰ ਬਈ ਚੱਕ ਲਏ। ਕਿਸੇ ਨੂੰ ਜਿਹੜਾ ਸੱਚ ਬੋਲਦਾ ਉਹ ਸੁਣਨਾ ਨਹੀਂ ਚਾਹੁੰਦੇ ਜੀ। ਉਹ ਟੀਵੀ ਤੇ, ਰੇਡੀਓ ਤੇ, ਫੋਨਾਂ ਤੇ ਸੁਣਨਾ ਨਹੀਂ ਚਾਹੁੰਦੇ।
ਹੂੰ ਹੂੰ
ਸੋਸ਼ਲ ਮੀਡੀਆ ਤੇ ਕਿੰਨੀਆਂ ਗਲਤ ਪੁਰਾਣੀਆਂ ਉਹਦੀ ਵੀਡੀਓ ਚਲਾ ਚਲਾ ਕਿੰਨੇ ਲੋਕਾਂ ਦੇ ਵਿੱਚ। ਅੱਜ ਇੱਕ ਵੀਡੀਓ ਚੱਲਦੀ ਸੀਗੀ, ਕਹਿੰਦੇ ਵੀ ਲੱਖੇ ਸਿਧਾਣੇ ਨੇ ਵੀਹ ਲੱਖ ਰੁਪਏ ਉਦੋਂ ਉਦੋਂ ਇਕੱਠਾ ਕਰ ਲਿਆ। ਇੱਕ ਦਸ ਪੈਸੇ ਨੇ ਅੱਜ ਸਵਾਲ ਕੀਤਾ ਸੀ ਉੱਥੇ ਜਾ ਕੇ, ਅਸੀਂ ਲੱਖੇ ਸਿਧਾਣੇ ਨੂੰ ਪੁੱਛਿਆ ਵੀ ਵੀਹ ਲੱਖ ਰੁਪਏ ਇਕੱਠਾ ਹੋਇਆ ਵੀ।
ਹੂੰ ਹੂੰ ਬਾਈ ਬਾਈ ਲੱਖੇ ਸਿਧਾਣੇ ਤੇ ਇਹ ਵੀ ਆਰੋਪ ਆਰੋਪ ਲਾ ਰਹੇ ਆ ਵੀ ਭਾਨੇ ਸਿੱਧੂ ਨੂੰ ਲੈ ਕੇ ਰਾਜਨੀਤੀ ਹੋ ਰਹੀ ਆ ਜਾਂ ਹੋਰ ਕਾਫੀ ਲੀਡਰ ਭਾਨੇ ਸਿੱਧੂ ਨੂੰ ਲੈ ਕੇ ਰਾਜ
ਗੱਲ ਰਾਜਨੀਤੀ ਦੀ ਨਹੀਂ, ਗੱਲ ਵੀਰੇ ਇੱਥੇ ਜਵਾਨੀ ਦੀ ਆ। ਜਿਹੜਾ ਸੱਚ ਬੋਲਦਾ ਉਹਨੂੰ ਕਿਉਂ ਡੱਕਿਆ ਜਾਂਦਾ, ਕਿਉਂ ਨਹੀਂ ਬੋਲਣ ਦਿੱਤਾ ਜਾਂਦਾ?
ਹੂੰ ਐਮ
ਉਹ ਉਹਦਾ ਉਹਦਾ ਰਾਈਟ ਬਣਦਾ ਨਾ, ਬੋਲ ਸਕਦਾ, ਉਹ ਉਹਦੇ ਨਾਲ ਡਿਬੇਟ ਕਰ ਲਈ। ਜਦੋਂ ਡਿਬੇਟ ਦਾ ਸੀਐਮ ਨੇ ਟਾਈਮ ਰੱਖਿਆ ਸੀ, ਫਿਰ ਆਪਣੇ ਬੰਦੇ ਰੱਖ ਲਏ, ਕੀ ਗੱਲ ਬਈ? ਬਾਕੀ ਬੰਦੇ ਕਿਉਂ ਨਹੀਂ ਸੱਦੇ ਬਈ?
ਹੂੰ ਐਮਪੀ ਦੇ ਇਲੈਕਸ਼ਨ ਆ ਰਿਹਾ, ਕੋਈ ਸਟੰਟ ਤਾਂ ਨਹੀਂ ਖੇਡ ਰਹੇ?
ਬਾਈ ਸਟੰਟ ਦਾ ਪਤਾ ਕੀ ਚੱਕਰ ਆ ਜੀ, ਇਹਨਾਂ ਨੂੰ ਲੋਕ ਦੱਸਣਗੇ, ਦੱਸਣਗੇ, ਸੰਗਰੂਰ ਵਾਲੀ ਦੱਸਣਗੇ, ਟੈਨਸ਼ਨ ਨਾ ਲਓ, ਦੱਸਾਂਗੇ ਅਸੀਂ, ਟਾਈਮ ਦੱਸਾਂਗੇ ਤੋਂ।
ਹੂੰ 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 ਸੰਗਰੂਰ ਵਾਲੀ ਤੇ ਉਹ ਬਾਈ ਕਹਿੰਦੇ ਹੁੰਦੇ ਨਾ ਵੀ ਕੀਤੀਆਂ ਦੁੱਲੇ ਦੀਆਂ ਪੇਸ਼ ਲੱਦੀ ਦੇ ਆਈਆਂ, ਉਹ ਗੱਲ ਹੋਈ ਹੋਈ ਅੱਜ ਪੰਜਾਬ ਨਾਲ।
ਦੇਖੋ
ਜੇ ਸੰਗਰੂਰ ਵਾਲਿਆਂ ਨੇ ਜੜ੍ਹਾਂ ਲਾਈਆਂ ਤੇ ਹੋਈ ਅੱਜ ਲੋਕਾਂ ਨਾਲ।
ਨਹੀਂ, ਦੇਖੋ ਦੇਖੋ ਅਸੀਂ ਦੇਖੋ ਜਿਵੇਂ ਅਸੀਂ ਕਹਿੰਦੇ ਵੀ ਅਸੀਂ ਲੁੱਟਿਆ ਲੁੱਟਿਆ ਮਹਿਸੂਸ ਕਰਦੇ ਹਾਂ, ਅਸੀਂ ਮਹਿਸੂਸ ਕਰਦੇ ਹਾਂ ਲੋਕਾਂ, ਕਿਉਂਕਿ ਜੇ ਅਸੀਂ ਕਹੀਏ ਵੀ ਅਸੀਂ ਵੋਟਾਂ ਨਹੀਂ ਪਾਈਆਂ, ਪਾਈਆਂ ਨੇ ਲੋਕਾਂ ਨੇ, ਵੋਟਾਂ ਪਾਈਆਂ ਨੇ ਸਾਰਿਆਂ ਨੇ, ਤਾਂ ਬਾਨਵੇਂ ਆਏ ਨੇ, ਪਰ ਇਹ ਨਜਾਇਜ਼ ਫਾਇਦਾ ਚੁੱਕ ਰਿਹਾ ਜਵਾਨੀ ਦਾ।
ਹੂੰ ਹੂੰ
ਦੇਖੋ ਤੁਸੀਂ ਇਹ ਦੇਖੋ ਵੀ ਬਾਈ ਲੱਖਾ ਸਿਧਾਣਾ ਦੱਸਦਾ ਸੀਗਾ ਐਨਕਾਊਂਟਰ ਹੋਇਆ ਤਰਨਤਾਰਨ ਦੋ ਮੁੰਡਿਆਂ ਦਾ, ਇੱਕ ਮੁੰਡਾ ਤਾਂ ਉਹਨਾਂ ਦੇ ਵਿੱਚ ਇਹ ਸੀਗਾ ਜਿਹਦੇ ਤੇ ਇੱਕ ਪਰਚਾ ਵੀ ਨਹੀਂ, ਸੱਤ ਇਕਵੰਜਾ ਦਾ ਪਰਚਾ ਵੀ ਨਹੀਂਗਾ, ਕ੍ਰਿਮੀਨਲ ਰਿਕਾਰਡ ਵੀ ਤੇ ਜੇ ਉਹ ਪਰਿਵਾਰ ਅੱਗੇ ਆਇਆ ਤਾਂ ਪਰਿਵਾਰ ਵਿਚਾਰਾ ਦੱਬ ਲਿਆ ਜੀ ਉਹਨਾਂ।
ਨਹੀਂ, ਕਿਤੇ ਕਿਤੇ ਹੁਣ ਇਹ ਵੀ ਲੱਗਦਾ ਜਿਵੇਂ ਇੱਕ ਕਹਾਵਤ ਬਣੀ ਹੋਈ ਆ, ਹੱਥਾਂ ਨਾਲ ਦਿੱਤੀਆਂ ਤੇ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਅੱਜ ਤੁਹਾਨੂੰ।
ਬਿਲਕੁਲ ਜੀ, ਉਹ ਲੱਗਦੀ ਹੈ ਜੀ, ਲੱਗਦੀ ਹੈ ਜੀ, ਤਾਂ ਮਹਿਸੂਸ ਕਰਦੇ ਹਾਂ ਜੀ ਅਸੀਂ।
ਹੈ ਤੁਸੀਂ ਤੁਸੀਂ ਖੁਦ ਜਿਵੇਂ ਸਾਡੇ ਪੱਤਰਕਾਰ ਨੇ ਸਵਾਲ ਕੀਤਾ ਤੇ ਤੁਸੀਂ ਖੁਦ ਜੜ੍ਹਾਂ ਲਾਈਆਂ ਤੇ ਅੱਜ ਤੁਸੀਂ ਖੁਦ ਹੀ ਪੱਟਣ ਤੇ ਹੋ ਗਏ ਹੋ। ਆਪਾਂ ਆਪ ਹੀ ਬੂਟਾ ਲੈ ਕੇ ਤੇ ਆਪ ਪੱਟ ਕੇ ਕਿੰਨਾ ਦੁੱਖ ਹੁੰਦਾ ਇੱਕ।
ਬਾਈ ਦੇਖੋ, ਬਦਲਾ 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 ਤਾਂ ਬਦਲਾਅ ਜਿਹੜਾ ਨਾ ਇਹ ਬਦਲੇ ਦੇ ਰੂਪ ਚ ਆ ਗਿਆ ਜੀ।
ਹੂੰ ਹੂੰ ਪਰ ਪਰ ਬਈ ਮੂਸੇ ਵਾਲਾ ਕਹਿੰਦਾ ਹੁੰਦਾ ਸੀ ਹੁਣ ਜਿਨ੍ਹਾਂ ਨੂੰ ਜਿਤਾਇਆ ਮਾੜਾ ਉਹਨਾਂ ਨੂੰ ਨਾ ਕਹੋ, ਹੁਣ ਲੋਕ ਉਹਨਾਂ ਨੂੰ ਵੀ ਮਾੜਾ ਕਹੀ ਜਾਂਦੇ ਆ।
ਜੀ, ਬਦਲੇ ਦੇ ਰੂਪ ਦੇ ਵਿੱਚ ਆ ਗਿਆ। ਦੇਖੋ, ਗੱਲ ਸਹੀ ਸੀ ਉਹਦੀ, ਗੱਲ ਸਹੀ ਸੀ ਉਹਨਾਂ ਦੀ।
ਹੂੰ ਤੇ ਤੇ ਬਾਈ ਫਿਰ ਤੁਰੇ ਕਿਉਂ ਨਹੀਂ? ਕਿਉਂ ਮਾਨਸਾ ਵਾਲਿਆਂ ਨੇ ਧੋਖਾ ਦਿੱਤਾ? ਕਿਉਂ ਪੰਜਾਬ ਨੇ ਧੋਖਾ ਦਿੱਤਾ ਉਹਨੂੰ?
ਦੇਖੋ ਦੇਖੋ ਬਾਈ, ਅਸੀਂ ਅਸੀਂ ਮਾਨ ਨੂੰ, ਸਿਮਰਨਜੀਤ ਮਾਨ ਨੂੰ ਅਸੀਂ ਦੱਸਦਾ ਸੀ ਨਾ, ਜਦੋਂ ਇਹ ਪਹਿਲੀ ਦੂਜੇ ਲੋਟ ਉਲਟ ਚੱਲ ਕੇ ਤੇ ਸਿਮਰਨਜੀਤ ਮਾਨ ਜਿਤਾਇਆ ਨਹੀਂ ਅਸੀਂ, ਜਿਤਾਇਆ ਅਸੀਂ, ਮੂਸੇ ਵਾਲੇ ਦੇ ਫੁੱਲ ਚਾੜੇ ਨੇ ਅਸੀਂ।
ਹੂੰ ਹੂੰ
ਅਸੀਂ ਚੰਗੇ ਮਾੜੇ ਦੀ ਪਰਖ ਕਰਦੇ ਹਾਂ, ਪਰ ਅਸੀਂ ਇੱਕ ਵਾਰੀ ਵਿਸ਼ਵਾਸ ਕਰ ਲਿਆ, ਹੁਣ ਦੁਬਾਰਾ ਬਾਰ ਅਸੀਂ ਵਿਸ਼ਵਾਸ
ਇੱਕ ਚੰਗੇ ਮਾੜੇ ਦੀ ਪਰਖ ਕਰਦੇ, ਤੁਸੀਂ ਮਾਨ ਸਾਹਿਬ ਨੂੰ ਤਾਂ ਤਿੰਨ ਦੋ ਵਾਰੀ ਐਮਪੀ ਬਣਾਇਆ, ਮਾਨ ਨੂੰ, ਭਗਵੰਤ ਮਾਨ ਨੂੰ ਦੋ ਵਾਰੀ ਐਮਪੀ ਬਣਾਇਆ ਸੰਗਰੂਰ ਵਾਲਿਆਂ ਨੇ, ਤੁਹਾਨੂੰ ਪਰਖ ਹੀ ਨਹੀਂ ਸਹੀ ਤੱਕ।
ਹਾਂਜੀ ਭਾਜੀ। ਪਤਾ ਕੀ ਚੱਕਰ ਆ ਜੀ, ਜਿਹੜਾ ਐਮਪੀ ਸੀ ਨਾ, ਐਮਪੀ ਦੇ ਵਿੱਚ ਕਾਰਜਕਾਰੀ ਲੋਕਾਂ ਨੂੰ ਅਸਲ ਦੇ ਵਿੱਚ ਪੰਜਾਬ ਚ ਆ ਕੇ ਪਤਾ ਲੱਗ ਜਾਂਦਾ ਕੰਮ ਕਰਦਾ ਕਿ ਨਹੀਂ ਕਰਦਾ। ਉੱਥੇ ਤਾਂ ਗੱਲਾਂ ਦੇ ਪਕੌੜੇ ਬਣਾ ਕੇ ਵਗ ਜਾਂਦਾ ਸੀਗਾ।
ਨੋ
ਉਹ ਤਾਂ ਸਿਮਰ ਉਹ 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 ਤਾਂ ਬੀਬਾ ਜੀ ਨੂੰ ਸਿਮਰ ਜੀ ਨੂੰ ਸਿਮਰੋ ਦੱਸਦਾ ਹੁੰਦਾ ਸੀ ਉੱਥੇ ਜਦੋਂ ਲੋਕ ਸਭਾ ਦੇ ਵਿੱਚ ਬੋਲਦਾ ਸੀ, ਕਹਿੰਦਾ ਮੈਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਕੋਈ ਪਹਿਲਾ ਐਮਪੀ ਹੈ ਜਿਹਨੇ ਪੰਜਾਬ ਦੇ ਮੁੱਦਿਆਂ ਦੀ ਆਵਾਜ਼ ਉਠਾਈ ਹੈ ਲੋਕ ਸਭਾ 'ਚ।
ਲੋਕਾਂ ਨੂੰ ਦੁੱਖ ਇੰਨਾ ਹੁੰਦਾ ਨਾ,
ਹੂੰ
ਬਾਦਲਾਂ ਤੇ ਦੁੱਖ ਵੀ ਨਹੀਂ ਹੈਗਾ ਇੰਨਾ, ਕੈਪਟਨ ਤੇ ਦੁੱਖ ਵੀ ਨਹੀਂ ਹੈਗਾ, ਇਹ ਤੇ ਬਹੁਤ ਦੁੱਖ ਆ ਲੋਕਾਂ ਨੂੰ।
ਹੂੰ ਕਿਉਂ ਇਹ ਬਾਈ?
ਦੁੱਖ ਕਿਉਂ ਆ?
ਉਹ ਉਹ ਤਾਂ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਇਹ ਲੋਕ ਸਾਡੇ ਤੇ ਮੱਚਦੇ ਆ, ਅਸੀਂ ਆਮ ਘਰਾਂ ਦੇ ਪੁੱਤ ਆ, ਅਸੀਂ ਨਾਈ ਸੀ, ਅਸੀਂ ਮਾਸਟਰ ਦੇ ਮੁੰਡੇ, ਐਡੀ ਵੱਡੀ ਪਬਦੀ ਤੇ ਖੜ ਕੇ ਤਾਂ ਮੱਚਦੇ ਆ ਇਹ ਕਹਿੰਦਾ।
ਫਿਰ ਚਲੋ ਚਲੋ ਇੱਕ ਗੱਲ ਦੱਸੋ, ਫਿਰ ਬਾਨਵੇਂ ਬੋਲਦੇ ਕਦ ਨਹੀਂ ਬਈ?
ਹੂੰ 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 ਹੂੰ
ਕੋਈ ਤਾਂ ਬੋਲਣ ਯਾਰ, ਐਮਐਲਏ ਬਣੇ ਨੇ, ਲੋਕਾਂ ਨੇ ਬਣਾਏ ਨੇ, ਫਿਰ ਸੱਚ ਦੀ ਆਵਾਜ਼ ਕਿਉਂ ਨਹੀਂ ਬੁਲੰਦ ਕਰਦੇ? ਇਹਦਾ ਮਤਲਬ ਤਾਂ ਰਿਮੋਟ ਆਨ ਹੈਗਾ ਨਾ ਫਿਰ, ਇਹ ਤਾਂ ਆਪਾਂ ਮੰਨਦੇ ਆ, ਫਿਰ ਦਿੱਲੀ ਤੇ ਚੱਲਦਾ ਹੁਣ ਰਿਮੋਟ ਫਿਰ।
ਹੂੰ ਹੂੰ
ਨਹੀਂ, ਇਹ ਗੱਲ ਹੋਰ ਹੈ, ਇਹ ਲੋਕ ਸਾਰਿਆਂ ਨੂੰ ਪਤਾ, ਜਦੋਂ ਬੀਜੇਪੀ ਦੀ ਲੈ ਲਓ, ਸੈਂਟਰ ਦੀ ਲੈ ਲਓ, ਜਿਹੜੀ ਦਿੱਲੀ ਤੋਂ ਚੱਲਦੀ ਹੈ, ਤੇ ਫਿਰ ਲੋਕਾਂ ਨੇ ਕਿਉਂ ਬਣਾਈ ਸਰਕਾਰ? ਜਦੋਂ ਪਤਾ ਲੋਕ ਕਹਿੰਦੇ ਖੇਤਰੀ ਪਾਰਟੀ ਲਿਆਓ ਪੰਜਾਬ ਦੇ ਵਿੱਚ, ਜਿੰਨਾ ਚਿਰ ਖੇਤਰੀ ਪਾਰਟੀ ਨਹੀਂ ਆਉਂਦੀ ਓਨਾ ਚਿਰ ਪੰਜਾਬ ਦਾ ਸੁਧਾਰ ਨਹੀਂ ਆਉਂਦਾ, ਲੋਕਾਂ ਨੂੰ ਪਤਾ। ਜਦੋਂ ਦੋ ਪਾਰਟੀਆਂ ਪਹਿਲਾਂ ਗਈਆਂ, ਤੀਜੀ ਪਾਰਟੀ ਆਈ, ਹੁਣ ਚੌਥੀ ਪਾਰਟੀ ਫਿਰ ਆ ਰਹੀ ਹੈ ਪੰਜਾਬ ਦੇ ਵਿੱਚ।
ਪੰਜਾਬ ਪੰਜਾਬ ਦੇ ਵਿੱਚ ਦੇਖੋ, ਪੰਜਾਬ ਦੇ ਲੋਕ ਇੱਕ ਗੱਲ ਆ, ਵਿਸ਼ਵਾਸ ਕਰ ਜਾਂਦੇ ਆ ਬਾਈ ਜੀ।
ਹੂੰ
ਦੇਖੋ, ਇੱਕ ਵਾਰੀ ਵਿਸ਼ਵਾਸ ਕੀਤਾ, ਸਰਕਾਰ ਬਣਾ ਲਈ ਤੇ ਇਹਨਾਂ ਨੂੰ ਪਤਾ ਲੱਗਿਆ ਦੇਖੋ, ਤੇ ਹੁਣ ਅੱਗੇ ਫਿਰ ਇਹਨੂੰ ਦੱਸਣਗੇ ਵੀ।
ਹੂੰ ਠੀਕ। ਆ ਬਾਈ ਜੇ ਗੱਲ ਕਰੀਏ ਉਦਣ ਕੋਟ ਦੁੰਨੇ ਤੋਂ ਬਾਅਦ ਇੱਕ ਹੋਰ ਪਰਚਾ ਕਰਤਾ, ਅੱਜ ਦੇ ਧਰਨੇ ਤੋਂ ਬਾਅਦ ਲੱਗਦਾ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕੂਗੀ?
ਬਾਈ ਜੂਨ ਨਹੀਂ ਜੀ, ਇਹ ਤਾਂ ਦੇਖੋ ਜੀ ਜਿਵੇਂ ਵੀ ਬਦਲਾਖੋਰੀ ਦੇ ਚੱਕਰ 'ਚ ਪੈ ਗਿਆ ਇਹ।
ਹੂੰ
ਮੁੱਛ ਦਾ ਬਾਲ ਜਿਵੇਂ ਮੋਦੀ ਨੇ ਬਣਾਇਆ ਸੀ ਨਾ ਵੀ ਇੱਕਦਮ ਵੀ ਐਵੇਂ ਨਹੀਂ ਵੀ ਮੁੱਛ ਦਾ ਐਵੇਂ ਇਹ ਅੜ ਗਿਆ ਹੁਣ ਵੀ ਵੀ ਐਵੇਂ ਨਹੀਂ ਵੀ ਹਰੇਕ ਜਗ੍ਹਾ ਤੇ ਸਰਕਾਰ ਅਸਲ ਦੇ ਵਿੱਚ ਨਾ ਇਹਨਾਂ ਨੂੰ ਇਹ ਹੋ ਗਿਆ ਵੀ ਅਸੀਂ ਹਰੇਕ ਫੈਸਲਾ ਗਲਤ ਲੈਣਾ, ਹਰੇਕ ਜਗ੍ਹਾ ਤੇ ਅਸੀਂ ਯੂ ਟਰਨ ਲੈ ਲੈਣੇ ਆ, ਵੀ ਇੱਥੋਂ ਵੀ ਅਸੀਂ ਯੂ ਟਰਨ ਲਾਵਾਂਗੇ ਤੇ ਸਾਡੀ ਨਿਖੇਧੀ ਆ।
ਹੂੰ
ਨਹੀਂ, ਭਾਨੇ ਦੇ ਪਿੱਛੇ ਕਿਉਂ ਬਦਲਾਖੋਰੀ ਦੀ ਜਿਹੜੀ ਭਾਵਨਾ ਚੱਲ ਰਹੀ ਹੈ, ਜਾਣੀ ਕਿ ਉਹਨੇ ਤਾਂ ਫੁੱਲ ਸਪੋਰਟ ਕਰੀ ਸੀ ਪਹਿਲੇ ਭਗਵੰਤ ਮਾਨ ਦੀ।
ਬਾਈ ਜੀ, ਜਿਹੜੀ ਨੌਜਵਾਨੀ ਆ ਨਾ, ਨੌਜਵਾਨੀ ਸੱਚ ਬੋਲਦੀ ਦੇਖੀ ਨਹੀਂ ਜਾਂਦੀ ਇਹਨਾਂ ਤੋਂ, ਕਿਉਂਕਿ ਜਿਹੜੀ ਨੌਜਵਾਨੀ ਜਿਹੜੀ ਸੱਚ ਬੋਲਣ ਲੱਗ ਜੇ ਉਹ ਰੜਕਣ ਲੱਗ ਜਾਂਦੀ ਆ, ਉਹ ਜਾਂ ਤਾਂ ਮਾਰੀ ਜਾਂਦੀ ਆ ਜਾਂ ਉਹਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ ਜੀ।
ਹੂੰ ਹੁਣ ਦਾ ਕੀ ਪਲਾਨ ਆ ਬਈ, ਕੀ ਕਾਲ ਆਈ ਆ?
ਬਾਈ ਜੀ ਕੋਈ ਕਾਲ ਹਜੇ ਤਾਂ ਸਾਡਾ ਸਿਸਟਮ ਇੱਥੋਂ ਸਟੇਜ ਲੱਗ ਗਈ ਆ ਜੀ। ਕੁਛ ਰਾਹਗੀਰ ਕਹਿੰਦੇ ਨੇ ਵੀ ਲੰਘਣ ਦਿਓ, ਅਸੀਂ ਉਹਨਾਂ ਨੂੰ ਕਹਿਤਾ ਵੀ ਰੋਡ ਇੱਕ ਸਾਈਡ ਸਾਡੇ ਕੋਲ ਕੋਈ ਦਿੱਕਤ ਨਹੀਂ, ਪ੍ਰਸ਼ਾਸਨ ਦੀਆਂ ਗੱਡੀਆਂ ਲੱਗੀਆਂ ਨੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਅਸੀਂ ਅੱਗੇ ਜਾਣ ਲਈ ਤਿਆਰ ਆ, ਸਾਨੂੰ ਅੱਗੇ ਭੇਜਿਆ ਜਾਂਦਾ, ਪ੍ਰਸ਼ਾਸਨ ਨੇ ਡੱਕਿਆ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਉਹਦੇ ਰਾਸਤੇ ਦੇ।
ਜੇ ਵੀਰੇ ਅੱਜ ਦੀ ਗੱਲ ਕਰੀਏ ਤਾਂ ਮਾਨ ਸਰਕਾਰ ਨੂੰ ਕੀ ਅੱਜ ਦਾ ਖਤਰਾ ਹੈਗਾ ਇਹ ਭਾਨੇ ਸਿੱਧੂ ਤੋਂ, ਕਿ ਜਿਹੜਾ ਐਡਾ ਜਿਹੜਾ ਤਕੜਾ ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਕੀਤਾ ਹੈ?
ਨਹੀਂ, ਖਤਰਾ ਤਾਂ ਇਹੀ ਹੈ ਨਾ ਜੀ, ਸੱਚ ਬੋਲਦਾ ਜੀ, ਸੱਚ ਸੱਚ ਬੋਲਦਾ, ਸੱਚ ਕੀ ਬੋਲਦਾ ਉਹਨਾਂ ਦੇ ਖਿਲਾਫ ਜਾਂਦਾ, ਉਹ ਕਰਦੀ ਗਲਤ ਨੇ।
ਜਿਹੜਾ ਕਰੋੜਾਂ ਰੁਪਈਆ ਏਜੰਟ ਤੋਂ ਵਾਪਸ ਕਰਾ ਰਿਹਾ, ਕੀ ਗੱਲ ਸਰਕਾਰ ਦੇ ਕੋਈ ਨੌਲੇਜ 'ਚ ਨਹੀਂਗਾ? ਸਰਕਾਰ ਜੋ ਮਰਜ਼ੀ ਕਰ ਸਕਦੀ ਆ। ਸਰਕਾਰ, ਤੁਸੀਂ ਇਹ ਦੇਖੋ ਵੀ ਕਿਸੇ ਵੀ ਏਜੰਟ ਤੇ ਕੋਈ ਦਸ ਹਜ਼ਾਰ ਕਿਸੇ ਨੇ ਦਬਾਇਆ ਹੋਵੇ ਸਰਕਾਰ ਨੇ, ਦੱਸੋ। ਕਿਸੇ ਤੇ ਪਰਚਾ ਹੋਇਆ ਹੋਵੇ ਦੱਸੋ।
ਹੂੰ ਪਰ ਬਈ ਪਰਚੇ ਦੀ ਇਹ ਗੱਲ ਕਰੀਏ, ਮਾਨ ਸਰਕਾਰ ਤਾਂ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਇਹ ਕਹਿੰਦੀ ਸੀ ਵੀ ਅਸੀਂ ਪੰਜਾਬ ਤੇ ਨੌਜਵਾਨਾਂ ਤੇ ਕੋਈ ਹੋਰ ਪਰਚਾ ਨਹੀਂ ਪਾਉਣਾ, ਸਾਡੇ ਤੋਂ ਪਹਿਲਾਂ ਵਾਲੇ ਪਰਚੇ ਨਹੀਂ ਲੋਟ ਆਉਂਦੇ।
ਏਜੰਟ ਤੇ ਕਿਸੇ ਤੇ ਹੋਇਆ ਪਰਚਾ? ਜਿਹੜੇ ਪਰਚੇ ਵਾਲੀ ਗੱਲ ਆ ਬਾਈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਰਕਾਰ ਨੇ ਹੁਣ ਜਿਹੜੀ ਗਿਆਰਾਂ ਤਰੀਕ ਨੂੰ ਸੀਐਮ ਸਾਹਿਬ ਦੀ ਇੰਟਰਵਿਊ ਹੋਈ ਆ, ਜਿਹੜੇ ਬੋਲੇ ਨੇ ਉਹ, ਉਹਦੇ ਵਿੱਚ ਆ ਟਰੈਕਟਰ ਬੁਲਟ ਪ੍ਰੂਫ ਲੈਤੇ ਨੇ। ਉਹ ਜਿਵੇਂ ਹੁਣ ਬਾਈ ਲੱਖਾ ਸਿਧਾਣਾ ਦੱਸਦਾ ਸੀਗਾ, ਜਿਹੜਾ ਚੁਰਾਸੀ ਟਾਈਮ ਨੱਬੇ ਟਾਈਮ ਉਹ ਟਰੈਕਟਰ ਚੱਲੇ ਨੇ, ਖੇਤਾਂ 'ਚ ਉਜਾੜਾ ਕਰਦੇ ਰਹੇ ਨੇ, ਉਹ ਆਪਣੀ ਜਵਾਨੀ ਦਾ ਘਾਣ ਕਰਦੇ ਨੇ, ਉਹ ਕਾਹਦੇ ਲਈ? ਇਸੇ ਲਈ ਲੈਤੇ ਨੇ। ਫਿਰ ਹੁਣ ਤਾਂ ਕੋਈ ਲੋੜ ਨਹੀਂ, ਹੁਣ ਤਾਂ ਜਵਾਨੀ ਸਿੱਧੇ ਰਾਹ ਪਈ ਹੋਈ ਆ, ਵਧੀਆ ਆਪਦੇ ਖਾਂਦੇ ਨੇ ਪੀਂਦੇ ਨੇ, ਠੀਕ ਨੇ। ਪਰ ਇਹ ਇਹ ਕਿਹੜੇ ਰਾਹ ਪਾ ਰਹੀ ਆ ਜਵਾਨੀ? ਇਹ ਤਾਂ ਹੁਣ ਜਿਹੜੀ ਜਵਾਨੀ ਹੁਣ ਇੱਥੇ ਆਈ ਆ, ਤੇ ਹੁਣ ਜੇ ਇਹਨਾਂ ਨੂੰ ਸਹੀ ਅੱਜ ਜਿਹੜੇ ਸਾਡੇ ਮੇਨ ਬੁਲਾਰੇ ਸੀਗੇ, ਜਿਹੜੇ ਸਾਨੂੰ ਅੱਗੇ ਲੀਹਾਂ ਦੇਣ ਵਾਲੇ ਸੀਗੇ, ਉਹ ਘਰੇ ਡੱਕ ਲਏ। ਕੀ ਗੱਲ ਵੀ ਕਈ ਗੱਲ ਕਈ ਲਈ ਇੱਥੇ ਗਲਤ ਵੀ ਹੋ ਸਕਦਾ। ਜੇ ਸਾਡੇ ਉਰੇ ਮੂਹਰੇ ਬੰਦੇ ਹੋਣਗੇ, ਸਾਨੂੰ ਸਿੱਧੀ ਸੇਧ ਦੇਣਗੇ ਨਾ।
ਇਸ ਕਰਕੇ ਇੱਕ ਗੱਲ ਇਹ ਵੀ ਲੀਡਰਾਂ ਨੂੰ ਇਹ ਤੇ ਤਾਂ ਐਲਰਜੀ ਹੋਈ ਆ, ਜਿਹੜੇ ਲੀਡਰਾਂ ਦੇ ਘਰੇ ਲੋਕ ਜਾਣੋਂ ਹਟ ਗਏ ਸੀ, ਐਮਐਲਏ ਉਹਨਾਂ ਦੇ ਘਰੇ ਜਾਣੋਂ ਹਟ ਗਏ ਸੀ, ਤੇ ਭਾਨੇ ਸਿੱਧੂ ਦੇ ਘਰੇ ਕਚਹਿਰੀ ਲੱਗਣ ਲੱਗ ਪਈ, ਕੋਈ ਇਹ ਵੀ ਕਾਰਨ ਲੱਗਦਾ ਕੁਛ?
ਦੇਖੋ, ਸਰਕਾਰ ਨੇ ਮੌਕਾ ਕਿਉਂ ਦਿੱਤਾ ਜੀ? ਇਹ ਇਹ ਤਾਂ ਸਰਕਾਰ ਦੇ ਹੱਥ ਆ ਨਾ। ਸਰਕਾਰ, ਥਾਣੇ ਇਹਨਾਂ ਦੇ ਆਪਣੇ ਹੱਥ ਆ, ਐਸਐਸਪੀ ਇਹਨਾਂ ਦੇ ਹੱਥ ਨੇ, ਡੀਐਸਪੀ ਇਹਨਾਂ ਦੇ ਹੱਥ ਨੇ, ਐਸਐਚਓ ਇਹਨਾਂ ਦੇ ਹੱਥ ਨੇ, ਡੀਸੀ ਇਹਨਾਂ ਦੇ ਹੱਥ ਨੇ, ਜੋ ਮਰਜ਼ੀ ਕਰ ਦੇਣ। ਮੈਂ ਬਾਈ ਜੀ ਇੱਕ ਆਮ ਬੰਦਾ, ਮੇਰੇ ਕੋਲ ਕੋਈ ਅਥਾਰਟੀ ਨਹੀਂ ਕਿ ਮੇਰੇ ਲਈ ਕਿਉਂ ਆ ਰਹੇ ਨੇ। ਉਹਦੇ ਲਈ ਉਦੋਂ ਪਹਿਲਾਂ ਆਪਣੇ ਡੀਸੀ ਦਾ ਆਫਿਸ ਬਣੇ ਨੇ, ਡੀਐਸਪੀ ਸਾਹਿਬ ਦਾ ਆਫਿਸ ਬਣਿਆ, ਐਸਐਚਓ ਸਾਹਿਬ ਦਾ। ਆਪਾਂ ਐਪਲੀਕੇਸ਼ਨ ਦਾ ਉੱਥੇ ਸੁਣਵਾਈ ਕਰੋ, ਲੋਕ ਆਪੇ ਖੁਸ਼ ਹੋ ਜਾਣਗੇ, ਕੱਟ ਉੱਤੇ ਆਪੇ ਹੋ ਜਾਊਗਾ। ਸਟੇਸ਼ਨ ਤਾਂ ਬਣੇ ਹੋਏ ਨੇ ਨਾ, ਹਰੇਕ ਜਗ੍ਹਾ ਤੇ ਪੁਆਇੰਟ ਆਫ ਤਾਂ ਦਿੱਤੇ ਹੋਏ ਨੇ ਸਰਕਾਰ ਨੇ ਕਿਵੇਂ ਨਾ ਕਿਵੇਂ, ਪਰ ਉਹ ਤੇ ਹੈ ਹੀ ਨਹੀਂ ਕੋਈ ਗੌਰ ਜੀ।
ਹੁਣ ਜਿਹੜਾ ਇਹ ਧਰਨਾ ਜਾਣੀ ਕਿ ਹੁਣ ਪੱਕਾ ਕਰ ਦਿੱਤਾ ਤੇ ਮੁਅੱਤਲ ਕਰ ਦਿੱਤਾ, ਚੱਕਿਆ ਜਾਊਗਾ?
ਬਿਲਕੁਲ ਜੀ, ਦੇਖੋ ਇਹ ਅੱਗੇ ਸਾਰੀ ਸਾਡੀ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਜਿੰਨੀਆਂ ਇਹਨਾਂ ਦੇ ਵਿੱਚ ਸਾਡੇ ਇਕੱਠੇ ਸੀਗੇ ਗਰੁੱਪ, ਇਕੱਠੇ ਹੋ ਕੇ ਜੋ ਵੀ ਫੈਸਲਾ ਹੋਊਗਾ ਇਕੱਠੇ ਹੋ ਕੇ ਹੀ ਲਿੱਤਾ ਜਾਊਗਾ। ਕੁਛ ਪਿੱਛੋਂ ਸਾਡਾ ਯੂਥ ਚੱਲਿਆ ਹੋਇਆ, ਜਿਹੜੇ ਪਿੱਛੋਂ ਰਾਹ 'ਚ ਡੱਕੇ ਹੋਏ ਤੇ ਜਾਂ ਜਿਹੜੇ ਘਰੇ ਡੱਕੇ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਆ ਰਹੇ ਨੇ। ਹੁਣ ਅਸੀਂ ਨੇੜੇ ਵਾਲੇ ਜਿਹੜੇ ਪਿੰਡਾਂ ਵਾਲੇ ਨੇ ਲੋਕ ਨੇ, ਉਹਨੂੰ ਕਿਸੇ ਨੂੰ ਲੰਗਰ ਦੀ ਪਾਣੀ ਦੀ ਡਿਊਟੀ ਲਾਈ ਆ ਉਰੇ, ਕਿਉਂਕਿ ਉਰੇ ਲਾਈਟਾਂ ਦਾ ਵੀ ਜਿਵੇਂ ਬਾਈ ਲੱਖਾ ਸਿਧਾਣਾ ਕਹਿੰਦਾ ਸੀ, ਉਰੇ ਹਨੇਰੇ ਦੇ ਵਿੱਚ ਸਰਕਾਰ ਕੋਈ ਸ਼ਰਾਰਤੀ ਅਨਸਰ ਦੇ ਕੇ ਕੋਈ ਨੁਕਸਾਨ ਵੀ ਕਰਾ ਸਕਦੀ ਗਲਤ।
ਇੱਕ ਗੱਲ ਵਿੱਚ ਥੋੜੀ ਹੋਰ ਵੀ ਆ, ਜਦੋਂ ਪਤਾ ਵੀ ਤਿੰਨ ਤਰੀਕ ਦਾ ਧਰਨਾ ਸੀ, ਕਾਲ ਦਿੱਤੀ ਹੋਈ ਸੀ, ਜਿਹੜੇ ਮੋਢੀ ਹੈ ਉਹਨਾਂ ਉਹਨਾਂ ਨੂੰ ਪਾਸੇ ਹੋ ਜਾਣਾ ਨਹੀਂ ਚਾਹੀਦਾ ਸੀ? ਉਹ ਘਰਾਂ 'ਚ ਬੈਠੇ ਕਿਉਂ ਬੈਠੇ ਰਹੇ? ਉਹਨੂੰ ਪਤਾ ਸੀ ਵੀ ਸਰਕਾਰ ਸਾਨੂੰ, ਪ੍ਰਸ਼ਾਸਨ ਸਾਨੂੰ ਨਜ਼ਰਬੰਦ ਕਰੂਗਾ।
ਬਾਈ ਜੀ ਪਤਾ ਕੀ ਚੱਕਰ ਆ, ਦੇਖੋ ਪ੍ਰਸ਼ਾਸਨ ਕੁਛ ਚਲੋ ਹੁੰਦੇ ਨੇ ਵੀ ਐ ਵੀ ਸਰਕਾਰ ਉਹਨਾਂ ਦਾ ਆਪ ਸਾਡੇ ਨਾਲੋਂ ਵੱਧ ਤਜਰਬਾ, ਕਿਉਂਕਿ ਸਾਡੀ ਉਮਰ ਤੋਂ ਕਿਤੇ ਵੱਧ ਤਜਰਬੇ ਉਹਨਾਂ ਨੇ ਦੇਖੇ ਹੋਏ ਨੇ, ਚਲਾਏ ਵੀ ਹੋਏ ਨੇ ਉਹਨਾਂ ਨੇ। ਪਰ ਜਿੰਨਾ ਜਿੰਨੇ ਜੋਗੇ ਹੈਗੇ ਸੀਗੇ, ਜਿਹੜੇ ਜਿਹੜੇ ਬੰਦੇ ਹੈਗੇ ਸੀ ਸਾਈਡਾਂ ਤੋਂ ਦੀ ਆ ਗਏ, ਆ ਜਾਣੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੰਜਾਬੀ ਦਾ ਜਿੱਥੇ ਇੱਕ ਵਾਰੀ ਬੈਠ ਕੇ ਉਹ ਤਾਂ ਲੱਗ ਹੀ ਜਾਣਾ, ਜੇ ਮੇਲਾ ਲੱਗ ਹੀ ਗਿਆ ਇੱਥੇ ਫਿਰ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਜੀ।
ਵੀਰ ਦਾ ਕਹਿਣਾ ਹੈ ਕਿ ਜਿਹੜਾ ਧਰਨਾ ਲੱਗਿਆ ਹੋਇਆ ਸੀ ਸੰਗਰੂਰ ਸੀਐਮ ਦੀ ਕੋਠੀ ਦੇ ਘਿਰਾਓ ਕਰਨ ਨੂੰ ਲੈ ਕੇ, ਜਾਣੀ ਕਿ ਉਹ ਧਰਨਾ ਹੁਣ ਇੱਥੇ ਸੜਕ ਦੇ ਹਾਈਵੇ ਰੋਡ ਤੇ ਪੱਕਾ ਕਰ ਦਿੱਤਾ ਗਿਆ। ਵੀਰ ਕਹਿੰਦੇ ਆ ਅਸੀਂ ਰੋਟੀ ਪਾਣੀ ਦਾ ਪ੍ਰਬੰਧ ਕਰਨ ਜਾ ਰਹੇ ਹਾਂ। ਤੇ ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।